ਸਤਿ ਸ਼੍ਰੀ ਅਕਾਲ ਜੋਗਿੰਦਰ ਸਰ, ਕੀ ਹਾਲ ਨੇ ਤੁਹਾਡੇ? ਤੁਸੀਂ ਕੈਨੇਡਾ 'ਚ ਬੈਠੇ ਹੋ ਤਾਂ ਉੱਥੇ ਦਾ ਮਾਹੌਲ ਕਿਹੋ ਜਿਹਾ?
ਲਗਨ ਜੀ, ਮੈਂ ਤੁਹਾਨੂੰ ਦੱਸਦਾ ਵੀ ਇੱਥੇ ਠੰਡ ਦੀ ਜਕੜ ਜਿਹੜੀ ਹੈ ਵੱਧ ਗਈ ਹੈ। ਭਾਵੇਂ ਜਿਹੜੇ ਕੈਲਗਰੀ ਸਾਈਡ ਜਾਂ ਹੋਰ ਕਈ ਸਟੇਟਾਂ ਨੇ, ਉੱਥੇ ਤਾਂ ਜ਼ਿਆਦਾ ਬਰਫ਼ਬਾਰੀ ਵੀ ਹੋ ਗਈ ਹੈ, ਪਰ ਮੈਂ BC side ਆ, ਪੰਜਾਬੀਆਂ ਦਾ ਮਿੰਨੀ ਪੰਜਾਬ ਕਹਿ ਲਓ ਸਰੀ, ਉਹਦੇ ਨੇੜੇ ਹੀ ਇੱਕ ਛੋਟਾ ਜਿਹਾ ਹੈਗਾ ਸ਼ਹਿਰ ਹੈ ਲੈਂਗਲੀ, ਜਿੱਥੇ ਮੈਂ ਹੈਗਾ।
ਬਿਲਕੁਲ।
ਔਰ ਇੱਥੇ ਜਿਹੜੀ ਹਜੇ BC ਦਾ ਜਿਹੜਾ ਮੌਸਮ ਹੈ ਨਾ ਲਗਨ, ਇਹ ਪੰਜਾਬ ਵਰਗਾ ਹੀ ਹੈ ਬਹੁਤਾ। ਔਰ ਕੈਨੇਡਾ 'ਚ ਕਹਿ ਲਓ ਵੀ ਸਭ ਤੋਂ ਵਧੀਆ ਇੱਥੋਂ ਦਾ ਮੌਸਮ ਆ। ਔਰ ਖਾਸ ਕਰ ਜਿਵੇਂ ਖੇਤੀ ਵੀ, ਜਿਵੇਂ ਪੰਜਾਬ ਦੇ ਬਹੁਤ ਸਾਰੇ ਜਿਹੜੇ ਕਿਸਾਨ ਇੱਥੇ ਆਏ ਹੋਏ ਨੇ ਨਾ, ਉਹ ਜਿਵੇਂ ਐਬਸਫੋਰਡ ਏਰੀਆ ਜਾਂ BC 'ਚ ਮਤਲਬ ਖੇਤੀ ਨਾਲ ਵੀ ਜੁੜੇ ਹੋਏ ਆ। ਐਬਸਫੋਰਡ 'ਚ ਸਭ ਤੋਂ ਵੱਧ ਮਤਲਬ ਖੇਤੀਬਾੜੀ ਦਾ ਹੈਗਾ ਧੰਦਾ ਹੁੰਦਾ, ਔਰ ਇਹਦੇ ਨਾਲ ਕਿਸਾਨ ਜਿਹੜੇ ਆਪਣੇ ਪੰਜਾਬੀ ਉਹ ਜੁੜੇ ਹੋਏ ਆ ਔਰ ਵੱਡੇ ਫਾਰਮਾਂ 'ਚ ਖੇਤੀ ਕਰਦੇ ਆ। ਪਰ ਇੱਥੇ ਅਜੇ ਮਤਲਬ ਠੰਡ ਦੀ ਜਕੜ ਤਾਂ ਕਾਫੀ ਵਧੀ ਹੈ, ਮਾਈਨਸ 'ਚ ਵੀ ਗਿਆ, ਪਰ ਅਜੇ ਬਰਫ਼ਬਾਰੀ ਵਾਲੀ ਨਹੀਂ ਕੋਈ ਹੈਗੀ।
ਸਰ, ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਵੀ ਠੰਡ ਤਾਂ ਕਾਫੀ ਵੱਧਦੀ ਪਈ ਹੈ, ਪਰ ਸਿਆਸੀ ਕਹੀਏ ਉਹ ਸਿਆਸੀ ਗਰਮੀ ਕਾਫੀ ਵੱਧ ਚੁੱਕੀ ਹੋਈ ਹੈ, ਕਿਉਂਕਿ ਇੱਕ ਪਾਸੇ ਕਾਰਪੋਰੇਸ਼ਨ ਦੀਆਂ ਚੋਣਾਂ ਨੇ, ਕੌਂਸਲ ਦੀਆਂ ਚੋਣਾਂ ਨੇ, ਦੂਜੇ ਪਾਸੇ ਕਿਸਾਨੀ ਸੰਘਰਸ਼ ਉਹ ਵੀ ਤੇਜ਼ ਹੋ ਰਿਹਾ। ਤਾਂ ਤੁਹਾਨੂੰ ਪਤਾ ਹੀ ਹੈ ਉਹ ਚੀਜ਼ ਦਾ।
ਦੇਖੋ, ਇੱਕ ਗੱਲ ਤਾਂ ਹੈ ਲਗਨ ਬਈ ਪੰਜਾਬ 'ਚ ਤਾਂ ਸਾਰਾ ਸਾਲ ਚੋਣਾਂ 'ਚ ਹੀ ਲੰਘ ਗਿਆ।
ਵਾਕਈ।
ਹਨਾ, ਲੋਕ ਸਭਾ ਚੋਣਾਂ ਆ ਗਈਆਂ, ਪੰਚਾਇਤੀ ਚੋਣਾਂ ਆ ਗਈਆਂ, ਹੁਣੇ ਨਗਰ ਕੌਂਸਲ, ਨਗਰ ਨਿਗਮ ਚੋਣਾਂ ਆ ਗਈਆਂ, ਨਗਰ ਪੰਚਾਇਤ, ਨਗਰ ਨਿਗਮ। ਪਰ ਅੱਗੇ ਮੈਨੂੰ ਲੱਗਦਾ ਗਾਂਹ ਹੋਰ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਵੀ ਆ ਜਾਣੀਆਂ। ਔਰ ਇਹ ਤਾਂ ਸਾਲ ਸਾਰਾ ਕਹਿ ਲਓ, ਦੇਖੋ ਇੱਕ ਪਾਸੇ ਤਾਂ ਹੁਣ ਇਹ ਬਿੱਲ ਵੀ ਸ਼ਾਇਦ ਅੱਜ ਜਾਂ ਭਲਕ ਲਿਆਉਣ ਵਾਲੇ ਆ ਵੀ ਇੱਕ ਰਾਸ਼ਟਰ ਇੱਕ ਚੋਣ ਵਾਲਾ, ਜਿਹਤੇ ਆਪਾਂ ਚਰਚਾ ਵੀ ਕੀਤੀ ਹੈ ਕਾਫੀ ਲੰਬੀ ਚੌੜੀ।
ਜੀ ਵਨ ਨੇਸ਼ਨ ਵਨ ਇਲੈਕਸ਼ਨ ਜੀ।
ਭਾਵੇਂ ਮਤਲਬ ਇੱਕ ਪਾਸੇ ਤਾਂ ਜੇ ਦੇਖੀਏ ਤਾਂ ਚੋਣਾਂ ਤੇ ਜਿਹੜਾ ਤਰਕ ਹੈ, ਲਓ ਅੱਜ ਤੁਸੀਂ ਗੱਲ ਛੇੜੀ ਹੈ ਵੀ ਕੇਂਦਰ ਦੀ ਜਿਹੜੀ ਮੋਦੀ ਸਰਕਾਰ ਆ, ਉਹਨਾਂ ਦਾ ਤਰਕ ਹੈ ਵੀ ਇਹਦੇ ਨਾਲ ਖਰਚਾ ਘਟੂਗਾ।
ਜੀ।
ਔਰ ਜਦੋਂ ਆਪਣਾ ਚੋਣਾਂ ਹੁੰਦੀਆਂ ਨੇ ਤਾਂ ਇੱਕ ਵਾਰੀ ਜਿਹੜੇ ਵਿਕਾਸ ਕਾਰਜ ਵੀ ਰੁਕ ਜਾਂਦੇ ਆ ਤੇ ਆਪਣੇ ਚੋਣ ਉਹ ਲੱਗ ਜਾਂਦਾ ਆਪਣਾ ਜਾਬਤਾ, ਚੋਣ ਜਾਬਤਾ ਲੱਗਣ ਕਰਕੇ ਰੁਕਦੇ ਆ।
ਬਿਲਕੁਲ। ਚੋਣ ਜਾਬਤਾ।
ਇਹ ਵੀ ਵੱਡਾ ਉਹਨਾਂ ਨੇ ਮੁੱਦਾ ਸਰਕਾਰ ਨੇ ਕਿਹਾ ਬਈ ਜਦੋਂ ਚੋਣ ਜਾਬਤਾ ਲੱਗ ਜਾਂਦਾ ਜੀ, ਪੰਜਾਬ ਪੂਰੇ ਦੇਸ਼ ਦੇ ਇੱਕ ਵਾਰੀ ਡਿਵੈਲਪਮੈਂਟ ਰੁਕ ਜਾਂਦੀ ਹੈ। ਔਰ ਹਾਲਾਂਕਿ ਇਹਦੀ ਪਿੱਠ ਪਿੱਛੇ ਜਿਹੜੇ ਕਈ ਏਜੰਡਾ ਜਿਹੜਾ ਕਹਿ ਲਓ RSS ਦਾ ਜਾਂ BJP ਦਾ, ਉਹਨੂੰ ਵੀ ਲਾਗੂ ਕਰਨ ਦੀ ਜਾਂ ਉਹਦੀ ਕੋਸ਼ਿਸ਼ ਹੋ ਰਹੀ ਹੈ ਜੀ, ਤੇ ਵਿਰੋਧੀ ਧਿਰਾਂ ਮਤਲਬ ਤਰਕ ਕਰਦੀਆਂ ਨੇ।
ਪਰ ਸਰ ਆਪਾਂ ਜ਼ਮੀਨੀ ਪੱਧਰ ਦੀ ਗੱਲ ਕਰੀਏ ਆਪਾਂ, ਹੁਣ ਜਿਵੇਂ ਪਿਛਲੇ ਕੁਝ ਦਿਨਾਂ 'ਚ ਮੈਂ ਕਾਰਪੋਰੇਸ਼ਨ ਦੀਆਂ ਚੋਣਾਂ ਨੂੰ ਲੈ ਕੇ ਲੁਧਿਆਣੇ ਸ਼ਹਿਰ 'ਚ ਵਿਚ ਰਿਹਾ, ਲੋਕਾਂ ਨਾਲ ਗੱਲਬਾਤ ਕੀਤੀ ਹੈ, ਤਾਂ ਵਾਕਈ ਸਾਨੂੰ ਕਈ ਲੋਕਾਂ ਨੇ ਕਿਹਾ ਵਾ ਵੀ ਅਸੀਂ ਪਰੇਸ਼ਾਨ ਹੋ ਗਏ ਹਾਂ ਵੀ ਚੋਣਾਂ ਤੇ ਚੋਣਾਂ, ਚੋਣਾਂ ਤੇ ਚੋਣਾਂ, ਵੀ ਕੰਮ ਕਦੋਂ ਹੋਣਗੇ, ਲੋਕਾਂ ਨੂੰ ਤੁਸੀਂ ਵਿਹਲੇ ਕਿਉਂ ਨਹੀਂ ਕਰ ਰਹੇ ਹੋ?
ਆਪਾਂ ਇਹ ਤੇ ਆਪਾਂ ਵਸਾਹ ਕੀਤਾ।
ਮਤਲਬ ਲੋਕ ਪਰੇਸ਼ਾਨ ਵੀ ਨੇ ਕਿਤੇ ਨਾ ਕਿਤੇ।
ਅਸਲ 'ਚ ਗੱਲ ਪਤਾ ਕੀ ਹੋ ਗਈ, ਚੋਣਾਂ ਕੋਈ ਬਦਲਾਅ ਤਾਂ ਦਿੰਦੀਆਂ ਨਹੀਂ। ਮਤਲਬ ਜਿਹੜੀ ਆਸ ਨਾਲ ਲੋਕ ਵੋਟ ਪਾਉਂਦੇ ਆ, ਜਿਸ ਤਰ੍ਹਾਂ ਹੁਣ ਤੁਸੀਂ ਪੰਜਾਬ 'ਚ ਹੀ ਲਾ ਲਓ, ਲੋਕਾਂ ਨੇ ਰਵਾਇਤੀ ਪਾਰਟੀਆਂ ਨੂੰ ਪਾਸੇ ਕਰਕੇ, ਅਕਾਲੀਆਂ ਨੂੰ, ਕਾਂਗਰਸੀਆਂ ਨੂੰ ਪਾਸੇ ਕਰਕੇ ਆਮ ਆਦਮੀ ਪਾਰਟੀ ਲਿਆਂਦੀ ਸੀ। ਆਮ ਆਦਮੀ ਪਾਰਟੀ ਦੇ ਵੀ ਕੁਝ ਕੁ ਵਿਧਾਇਕਾਂ ਨੂੰ ਛੱਡ ਕੇ ਜਾਂ ਹਲਕਾ ਇੰਚਾਰਜਾਂ ਨੂੰ ਛੱਡ ਕੇ ਬਾਕੀ ਤਾਂ ਉਸੇ ਸਿਸਟਮ 'ਚ ਹੀ ਲੱਥ-ਪੱਥ ਨੇ
ਬਿਲਕੁਲ।
ਸਭ। ਮਤਲਬ ਚੰਗਾ ਨਹੀਂ ਹੋ ਰਿਹਾ, ਕਰਪਸ਼ਨ ਦਾ ਉਹੀ ਹਾਲ ਆ। ਤੁਸੀਂ ਕੋਰਟ 'ਚ ਚਲੇ ਜਾਓ, ਕਚਹਿਰੀਆਂ 'ਚ ਚਲੇ ਜਾਓ, ਥਾਣਿਆਂ 'ਚ ਚਲੇ ਜਾਓ, ਉਹੀ ਛਿੱਲ ਲਾਹੀ ਜਾਂਦੇ। ਹੁਣ ਤੁਸੀਂ ਇੱਕ ਲਾ ਲਓ, ਉਹ ਵਿਜੀਲੈਂਸ ਨੇ ਤਹਿਸੀਲਦਾਰਾਂ ਦਾ ਪ੍ਰਧਾਨ ਫੜ ਲਿਆ ਵਿਜੀਲੈਂਸ ਨੇ, ਉਹਦੇ ਹੱਕ 'ਚ ਕਹਿੰਦੇ ਜੀ ਅਸੀਂ ਰਜਿਸਟਰੀਆਂ ਬੰਦ ਕਰ ਦਿਆਂਗੇ। ਦੇਖੋ ਇਹ ਕੋਈ ਗੱਲ ਤਰਕ ਤੁਕ ਥੋੜੀ ਬਣਦੀ ਹੈ।
ਬਿਲਕੁਲ ਬਿਲਕੁਲ।
ਰੰਗੇ ਹੱਥੀਂ ਇੱਕ ਕਰਪਸ਼ਨ ਕਰਦਾ ਉਹ ਫੜਿਆ, ਔਰ ਇਹ ਕਿਸੇ ਤੋਂ ਗੱਲ ਲੁਕੀ ਛੁਪੀ ਨਹੀਂ ਹੈਗੀ ਵੀ ਕਚਹਿਰੀਆਂ 'ਚ, ਮਾਲ ਵਿਭਾਗ 'ਚ ਸਭ ਤੋਂ ਵੱਧ ਕਰਪਸ਼ਨ ਹੀ ਮਾਲ ਵਿਭਾਗ 'ਚ। ਤੁਸੀਂ ਮਾਲ ਵਿਭਾਗ 'ਚ ਕਿਵੇਂ ਬਣਦਾ 'ਮਾਲ', ਜੇ ਉਹ ਫਰੋਲ ਲਓ ਤਾਂ ਰਜਿਸਟਰੀਆਂ ਦੇ ਮਤਲਬ ਜੇ ਸ਼ਹਿਰੀ ਖੇਤਰ 'ਚ ਹੈਗੀ ਰਜਿਸਟਰੀ ਤਾਂ ਪਰ ਵਿਸਵੇ ਦੇ ਹਿਸਾਬ ਨਾਲ, ਹੁਣ ਜਿਹੜੇ ਵੱਡੇ ਸ਼ਹਿਰ ਆ ਉੱਥੇ ਤਾਂ ਕਹਿ ਲਓ ਇੰਚਾਂ 'ਚ ਜ਼ਮੀਨ ਆ ਉਹ ਵਿਕਦੀ ਆ, ਜਿਹੜੇ ਪਲਾਟ ਨੇ
ਜੀ,
ਫੁੱਟਾਂ 'ਚ ਪਲਾਟ ਵਿਕਦੇ ਆ, ਉੱਥੇ ਤਾਂ ਫਿਰ ਫੁੱਟਾਂ ਦੇ ਹਿਸਾਬ ਨਾਲ ਹਿੱਸਾ ਲਿਆ ਜਾਂਦਾ। ਤਹਿਸੀਲਦਾਰ ਜਿਹੜਾ ਉਹ ਲੈਂਦਾ ਹੀ ਹੈ, ਲੁਕਿਆ ਛਿਪਿਆ ਥੋੜੀ ਹੈ।
ਬਿਲਕੁਲ ਬਿਲਕੁਲ
ਜੇ ਉਹ ਫੜ ਲਿਆ ਵਿਜੀਲੈਂਸ ਨੇ ਤਾਂ ਹੁਣ ਸਾਰਾ ਮਹਿਕਮਾ ਉਹਦੇ ਹੱਕ 'ਚ ਇਕੱਠਾ ਹੋਇਆ ਫਿਰਦਾ। ਕੋਈ ਤੁਕ ਥੋੜੀ ਬਣਦੀ ਹੈ। ਜੇ ਉਹ ਨਜਾਇਜ਼ ਫੜਿਆ ਤਾਂ ਉਹ ਆਪੇ ਬਰੀ ਹੋ ਜਾਊਗਾ, ਕੋਰਟ ਉਹਨੂੰ ਬਰੀ ਕਰ ਦੂਗੀ ਅਦਾਲਤ।
ਬਿਲਕੁਲ।
ਇਹ ਥੋੜੀ ਹੈ ਵੀ ਤੁਸੀਂ ਵਿਜੀਲੈਂਸ ਤੇ ਇੱਕ ਜਾਂਚ ਏਜੰਸੀ ਤੇ ਦਬਾਅ ਬਣਾਓ ਇਕੱਠੇ ਹੋ ਕੇ ਵੀ ਅਸੀਂ ਜੀ ਰਜਿਸਟਰੀਆਂ ਬੰਦ ਕਰ ਦਿਆਂਗੇ, ਅਸੀਂ ਕੰਮਕਾਰ ਬੰਦ ਕਰ ਦਿਆਂਗੇ। ਮਤਲਬ ਜੇ ਨਜਾਇਜ਼ ਹੋਇਆ ਤਾਂ ਤੁਸੀਂ ਉੱਤੇ ਅਪਰੋਚ ਕਰੋ, ਕੋਰਟ 'ਚ ਅਪਰੋਚ ਕਰੋ। ਧਮਕੀ ਦੇ ਕੇ ਇੱਕ ਦਬਾਅ ਨਹੀਂ ਬਣਾਉਣਾ ਚਾਹੀਦਾ ਜਾਂ ਇਹੋ ਜਿਹੇ ਮੁੱਦਿਆਂ ਤੇ। ਮੈਂ ਤਾਂ ਇਹ ਵੀ ਕਹੂੰਗਾ ਵੀ ਜਿਹੜੇ ਇਹੋ ਜਿਹੇ ਮੁੱਦੇ ਆ, ਦੇਖੋ ਜਦੋਂ ਇਹੋ ਜਿਹੇ ਹਾਲਾਤ ਬਣ ਜਾਂਦੇ ਆ ਤਾਂ ਲੋਕਾਂ ਨੂੰ ਵੀ ਖੜਨਾ ਚਾਹੀਦਾ।
ਬਿਲਕੁਲ।
ਲੋਕ ਫਿਰ ਇੱਥੇ ਪਿੱਠ ਦਿਖਾ ਜਾਂਦੇ, ਲੋਕਾਂ ਨੂੰ ਵੀ ਖੜਨਾ ਚਾਹੀਦਾ, ਡਟ ਕੇ ਕਹਿਣ, ਕਿਉਂਕਿ ਕਿਸੇ ਤੋਂ ਤੁਸੀਂ ਪਿੱਛੇ ਜਿਹੇ ਦੀ ਗੱਲ ਹੈ, ਇੱਕ ਜਗਰਾਉਂ ਵੀ ਤਹਿਸੀਲਦਾਰਾਂ ਦਾ ਪ੍ਰਧਾਨ ਰਿਹਾ ਜੀ।
ਜੀ।
ਉਹ ਸ਼ਰੇਆਮ ਉਹ ਕਰਦਾ ਰਿਹਾ ਲੁੱਟ। ਮੈਨੂੰ ਹੁਣ ਉਹਦਾ ਨਾਂ ਨਹੀਂ ਯਾਦ, ਪਿੱਛੇ ਜਿਹੇ ਦੀ ਗੱਲ ਹੈ, ਹਜੇ 6 ਮਹੀਨਿਆਂ ਦੀ ਗੱਲ ਹੋਊਗੀ। ਉਹ ਤੇ ਦੋਸ਼ ਲੱਗੇ ਆ ਲੋਕਾਂ ਨੇ ਕਰਪਸ਼ਨ, ਉਹਦੀ ਕਰਪਸ਼ਨ ਦੇ ਖਿਲਾਫ ਲੋਕਾਂ ਨੇ ਧਰਨੇ ਮੁਜ਼ਾਹਰੇ ਪ੍ਰੋਟੈਸਟ ਕੀਤੇ ਆ, ਹਨਾ। ਮੈਂ ਕਹਿਣ ਦਾ ਭਾਵ ਹੈ ਵੀ ਜਿਹੜੀਆਂ ਚੋਣਾਂ, ਉਹ ਤੁਸੀਂ ਚੋਣਾਂ ਦੀ ਗੱਲ ਕੀਤੀ ਵੀ ਚੋਣਾਂ ਦੇਖੋ ਬਦਲ ਨਹੀਂ ਦੇ ਰਹੀਆਂ। ਲੋਕ ਜਿਹੜੀ ਆਸ ਨਾਲ, ਭਾਵ ਨਾਲ ਜਾਂ ਜਿਸ ਤਰ੍ਹਾਂ ਲੋਕਾਂ ਦੇ ਹੁੰਦਾ ਵੀ ਸ਼ਾਇਦ ਕੋਈ ਨਵੀਂ ਚੇਂਜ ਆ ਜੇ, ਪਰ ਉਹ ਚੇਂਜ ਨਹੀਂ ਹੁੰਦੀ, ਤਾਂ ਹੀ ਲੋਕ ਖੱਪ ਗਏ ਬਈ ਕੋਈ ਬਦਲਾਅ ਤਾਂ ਆਉਂਦਾ ਨਹੀਂ ਹੈ।
ਸਰ, ਲੋਕ ਉਹੀ ਕਹਿੰਦੇ ਨਾ ਵੀ ਇੰਨੀਆਂ ਚੋਣਾਂ ਹੋ ਰਹੀਆਂ ਨੇ, ਸਾਡਾ ਚ ਕੀ ਫਾਇਦਾ, ਸਾਨੂੰ ਕੀ ਮਿਲ ਰਿਹਾ? ਸੜਕਾਂ 'ਚ ਕੌਂਸਲ ਕਾਰਪੋਰੇਸ਼ਨ ਦੀ ਗੱਲ ਕਰੀਏ, ਸੜਕਾਂ ਉਵੇਂ ਦੀ ਉਵੇਂ ਹੀ ਨੇ, ਕੋਈ ਫਰਕ ਪੈ ਨਹੀਂ ਰਿਹਾ। ਹਾਲੇ ਵੀ ਆਪਾਂ ਗਲੀਆਂ ਨਾਲੀਆਂ ਦੇ ਮੁੱਦਿਆਂ 'ਚ ਉਲਝੇ ਹੋਏ ਹਾਂ। ਹਾਲਾਂਕਿ ਇਹ ਜੋ ਚੀਜ਼ਾਂ ਕਹਿ ਰਹੇ ਆ, ਇਹ ਸਰਵੇ ਹੋਏ ਨੇ Vasda Punjab ਤੇ, ਇਹ ਔਨ ਰਿਕਾਰਡ ਨੇ, ਮੈਂ ਦਰਸ਼ਕਾਂ ਨੂੰ ਵੀ ਦੱਸਦਾ, ਤੁਸੀਂ ਦੇਖ ਵੀ ਸਕਦੇ ਹੋ। ਤਾਂ ਵਾਕਈ ਮਤਲਬ ਲੋਕ ਪਰੇਸ਼ਾਨ ਨੇ।
ਗਏ ਹੋ, ਲੁਧਿਆਣਾ ਸ਼ਹਿਰ 'ਚ ਗਏ ਹੋ, ਇਹ ਗੱਲ ਸੱਚੀ ਹੈ ਲਗਨ ਜੀ ਬਈ ਸ਼ਹਿਰਾਂ ਦੀ ਜਿਹੜੀ ਡਿਵੈਲਪਮੈਂਟ ਹੋਣੀ ਹੈ, ਉਹ ਇੱਕ ਬੰਦਾ ਜੇਬ ਭਰ ਕੇ ਚਲਿਆ ਜਾਂਦਾ, ਦੂਜਾ ਨਵਾਂ ਆ ਜਾਂਦਾ, ਦੂਜੇ ਨੂੰ ਲਿਆਉਂਦੇ ਲੋਕ ਆਸ ਨਾਲ ਵੀ ਸ਼ਾਇਦ ਇਹ ਯਾਰ ਕੋਈ ਵਾਰਡ ਦੀ ਗੱਲ ਕਰੂਗਾ ਜਾਂ ਵਾਰਡ ਦਾ ਵਿਕਾਸ ਕਰੂਗਾ, ਪਰ ਇੱਕ ਇਕੱਲੇ ਤੇ ਇਕੱਲੇ ਦਾ ਇੱਥੇ ਬੱਸ ਵੀ ਨਹੀਂ ਚੱਲਦਾ ਲਗਨ ਜੀ।
ਬਿਲਕੁਲ।
ਕਿਉਂਕਿ ਸਾਡੇ ਜਗਰਾਉਂ ਚ ਹੁਣ ਨਗਰ ਕੌਂਸਲ, ਮਤਲਬ ਉਹ ਉੱਥੋਂ ਦੇ ਪ੍ਰਧਾਨ ਨੇ, ਉਹ ਠੀਕ ਆ ਥੋੜ੍ਹੇ ਜਿਹੇ ਹੈ ਤਾਂ ਜ਼ਬਾਨ ਦੇ ਤਾਂ ਥੋੜ੍ਹੇ ਜਿਹੇ ਰੁੱਖੇ ਨੇ, ਪਰ ਕਰਪਸ਼ਨ ਦੇ ਖਿਲਾਫ ਨੇ। ਰਾਣਾ ਤੇ ਰਾਜੂ ਦੋਨੇ ਭਰਾ ਨੇ, ਇੱਕ ਪ੍ਰਧਾਨ ਹੈ, ਇੱਕ ਮਤਲਬ ਕੌਂਸਲਰ ਹੈ। ਉਹਨਾਂ ਨੇ ਕਰਪਸ਼ਨ ਰੋਕਣ ਦੀ ਕੋਸ਼ਿਸ਼ ਕੀਤੀ ਆ, ਜਿਹੜਾ ਕਮਿਸ਼ਨ ਚੱਲਦਾ ਸੀ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਤੇ ਜਿਹੜਾ ਸਾਰਾ ਲਾਣਾ ਜਿਹੜਾ ਕਰਪਟ ਲਾਣਾ ਸੀ ਉਹਨਾਂ ਦੇ ਖਿਲਾਫ ਇਕੱਠਾ ਹੋ ਗਿਆ। ਉਹਨਾਂ ਨੇ ਇਕੱਠੇ ਹੋ ਕੇ ਪਹਿਲਾਂ ਤਾਂ ਉਹਨੂੰ ਲੁਹਾ ਹੀ ਦਿੱਤਾ ਸੀ ਪ੍ਰਧਾਨਗੀ ਤੋਂ, ਮਤਲਬ ਤਾਂ ਤੱਕ ਅਪਰੋਚ ਕੋਰਟਾਂ ਤੱਕ ਚਲਿਆ ਗਿਆ ਸੀ ਮਾਮਲਾ, ਫਿਰ ਉਹ ਦੁਬਾਰਾ ਬਹਾਲ ਹੋ ਕੇ ਆ ਗਏ ਕੋਰਟ ਚੋਂ, ਪਰ ਹੁਣ ਉਹਨਾਂ ਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ। ਕਿਉਂਕਿ ਗੱਲ ਮਾਮਲਾ ਤਾਂ ਸਿਰਫ ਇਹੀ ਹੈ ਨਾ ਵੀ 25% 30% ਜਿਹੜਾ ਕਮਿਸ਼ਨ ਹੈ ਸਿਸਟਮ, ਉਹ 'ਚ 4% ਈਓ ਦਾ, 4% ਪ੍ਰਧਾਨ ਦਾ ਵੀ ਹੁੰਦਾ, 4% ਤਾਂ ਜਾਂਦਾ, ਮਤਲਬ ਐਂ 4% ਵਿਧਾਇਕ ਦਾ। ਮੈਂ ਇਹ ਇਕੱਲੇ ਜਗਰਾਉਂ ਦੀ ਨਹੀਂ ਗੱਲ ਕਰਦੇ ਆਪਾਂ, ਮਤਲਬ ਇਸੇ ਤਰ੍ਹਾਂ ਜਿਹੜੇ ਫਿਰ ਜਦੋਂ ਇੰਨੇ ਖਾਤੇ ਪੈ ਜਾਂਦੇ ਆ, ਵੰਡੀਆਂ ਪੈ ਜਾਂਦੀਆਂ ਗ੍ਰਾਂਟ 'ਚ, ਫਿਰ ਵਿਕਾਸ ਕਿੱਦਾਂ ਦਾ ਹੋਣਾ ਜੀ? ਲੋਕਾਂ ਦੀਆਂ ਭਾਵਨਾਵਾਂ ਅਨੁਸਾਰ ਵਿਕਾਸ ਥੋੜ੍ਹੀ ਹੋਣਾ। ਜਿਹੜੀ ਸੜਕ ਬਣ ਗਈ ਜਿਹਤੇ ਮਟੀਰੀਅਲ ਹੀ ਨਹੀਂ ਪੂਰਾ ਪਿਆ, ਤੇ ਫਿਰ ਉਹਨੇ ਖੜਨਾ ਥੋੜ੍ਹੀ ਹੈ।
ਬਿਲਕੁਲ,
ਇੱਥੋਂ ਤੱਕ ਹੈ ਲਗਨ ਜੀ, ਤੁਹਾਨੂੰ ਮੈਂ ਦੱਸ ਦਿਆਂ ਵੀ ਬਹੁਤ ਸਾਰੀਆਂ ਸੜਕਾਂ ਸ਼ਹਿਰਾਂ 'ਚ, ਵੱਡੇ ਸ਼ਹਿਰਾਂ 'ਚ ਨਗਰ ਨਿਗਮਾਂ ਦੇ ਅਧੀਨ ਆਉਂਦੀਆਂ ਜਿਹੜੀਆਂ, ਜਾਂ ਨਗਰ ਕੌਂਸਲਾਂ ਦੇ ਕਾਗਜ਼ਾਂ 'ਚ ਹੀ ਬਣ ਜਾਂਦੀਆਂ 5-7 ਸਾਲਾਂ ਬਾਅਦ।
ਈਵਨ ਪੇਂਡੂ ਸੜਕਾਂ ਵੀ PWD ਹੁਣ ਤਾਂ ਥੋੜਾ ਬਹੁਤਾ ਚਲੋ RTI ਆ ਗਈ ਕਰਕੇ ਮਾੜਾ ਮੋਟਾ ਲੋਕਾਂ ਨੂੰ ਪਤਾ ਲੱਗ ਜਾਂਦਾ, ਪਰ ਉਹ ਕਾਗਜ਼ਾਂ 'ਚ ਹੀ ਬਣਾ ਦਿੰਦੇ, 5-7 ਸਾਲਾਂ ਬਾਅਦ ਉਹ ਬਣ ਗਈ ਜੀ, ਇਹ ਸੜਕ ਬਣ ਗਈ, ਕਿਉਂਕਿ ਟਾਈਮਿੰਗ ਹੁੰਦੀ ਹੈ ਨਾ ਉਹਦੀ।
ਬਿਲਕੁਲ।
ਫਿਰ ਲੋਕ ਤਾਂ ਹੀ ਇਹੀ ਕਾਰਨ ਹੈ। ਮੈਂ ਸੁਣ ਰਿਹਾ ਸੀ ਜਿਹੜਾ ਤੁਸੀਂ ਕਹਿ ਰਹੇ ਸੀ ਭ੍ਰਿਸ਼ਟਾਚਾਰ ਦੇ ਮੁੱਦੇ ਤੇ ਬਹੁਤ ਸਾਰਾ ਲੋਕ ਮੇਨ ਮੁੱਦਾ ਹੀ ਭ੍ਰਿਸ਼ਟਾਚਾਰ ਦਾ ਉਠਾ ਰਹੇ ਸੀ, ਹੈ ਨਾ।
ਬਿਲਕੁਲ, ਕਿਉਂਕਿ ਇਹ ਲੈਵਲ ਤੱਕ ਸਰ ਕਿਤੇ ਨਾ ਕਿਤੇ ਭ੍ਰਿਸ਼ਟਾਚਾਰ ਕਾਫੀ ਜ਼ਿਆਦਾ ਹੈ, ਕਿਉਂਕਿ ਸੜਕਾਂ, ਗਲੀਆਂ, ਨਾਲੀਆਂ ਮੁੱਦੇ ਕਰਦੇ ਨੇ। ਉਹ ਕਹਿੰਦੇ ਵੀ ਸੜਕ ਦੀ ਗੱਲ ਤਾਂ ਬਾਅਦ 'ਚ ਹੈ, ਤੇ ਕੱਚੀ ਉਹ ਹੀ ਮਿੱਟੀ ਦੇ ਵਿਚਾਰੇ ਘੁੰਮੀ ਜਾਂਦੇ ਆ। ਕਹਿੰਦੇ ਗਲੀ ਵਾਲੇ ਨੇ ਬਣਾ ਲਈ ਹੋਵੇ ਮਿਲ ਕੇ, 2 ਮਿੰਟ 'ਚ ਕਹਿੰਦੇ ਸਭ ਪੈਸੇ ਪਾਣਗੇ ਤਾਂ ਬਣ ਜੇਗੀ, ਪਰ ਨੁਮਾਇੰਦੇ ਦੀ ਗੱਲ ਕਰੀਏ, ਕਾਰਪੋਰੇਸ਼ਨ ਦੀ ਗੱਲ ਕਰੀਏ, ਉਹਨਾਂ ਦਾ ਕੋਈ ਅਤਾ ਪਤਾ ਹੀ ਹੈ ਨਹੀਂਗਾ। ਸਰ ਮੋਟੇ ਤੌਰ ਤੇ ਲੋਕ ਪਰੇਸ਼ਾਨ ਨੇ, ਅੱਧੇ ਤਾਂ ਵਿਚਾਰੇ ਅਨਾਉਂਸਮੈਂਟ ਤੋਂ ਹੀ ਪਰੇਸ਼ਾਨ ਹੋ ਜਾਂਦੇ ਆ। ਕਹਿੰਦੇ ਵੀ ਇੱਕ ਵਾਲਾ ਅਨਾਉਂਸਮੈਂਟ ਵਾਲਾ ਨਿਕਲਦਾ ਈ ਰਿਕਸ਼ਾ ਵਾਲਾ, ਦੂਜੇ ਪਾਰਟੀ ਦਾ ਪਹਿਲਾਂ ਆ ਜਾਂਦਾ ਵਾ, ਉਹ ਨਿਕਲਦਾ ਤੀਜੇ ਦਾ ਆ ਜਾਂਦਾ ਵਾ, ਸਾਰੀ ਦਿਹਾੜੀ ਕਹਿੰਦੇ ਅਨਾਉਂਸਮੈਂਟ ਹੀ ਚੱਲਦੀ ਰਹਿੰਦੀਆਂ ਨੇ, ਲੋਕ ਅਲੱਗ ਪਰੇਸ਼ਾਨ ਹੁੰਦੇ ਆ।
ਪਰ ਇਹ ਆ ਨਾ ਹੁਣ 21 ਤੱਕ ਤਾਂ 21 ਤੋਂ ਪਹਿਲਾਂ ਬੰਦ ਹੋਊਗਾ ਜਿੰਨਾ ਚਿਰ ਚੋਣ ਪ੍ਰਚਾਰ ਆ ਫਿਰ, ਕਿਉਂਕਿ ਇਹ ਚੋਣਾਂ 'ਚ ਕੈਂਡੀਡੇਟ ਵੀ ਬਹੁਤ ਜ਼ਿਆਦਾ ਨੇ, ਸ਼ਹਿਰ ਉਹੀ ਹੁੰਦਾ, ਕੈਂਡੀਡੇਟ ਜ਼ਿਆਦਾ ਹੁੰਦੇ ਆ ਤੇ ਫਿਰ ਉਹ ਦੂਜੇ ਵਾਲਾ ਦੂਜੇ ਵਾਰਡ 'ਚ ਵੀ ਚਲੇ ਜਾਂਦੇ ਆ ਜਾਂ ਦੂਜੇ ਵਾਰਡ 'ਚ ਕ੍ਰਾਸ ਕਰਕੇ ਅਗਲੇ 'ਚ ਜਾਣਾ ਹੁੰਦਾ, ਲੋਕ ਤੰਗ ਤਾਂ ਹੋ ਹੀ ਜਾਂਦੇ ਆ ਨਾ।
ਬਿਲਕੁਲ। ਉਹ ਕਹਿੰਦੇ ਸਾਰੀ ਦਿਹਾੜੀ ਅਨਾਉਂਸਮੈਂਟ ਹੀ ਚੱਲਦੀ ਰਹਿੰਦੀ ਹੈ ਸਵੇਰ ਤੋਂ ਲੈ ਕੇ ਰਾਤ ਤੱਕ।
ਇਹ ਤਾਂ ਗੱਲ ਹੈ। ਦੇਖੋ ਇੱਕ ਗੱਲ ਜ਼ਰੂਰ ਕਰਾਂਗੇ, ਇਹ ਗੱਲ ਹੈ ਵੀ ਕੋਈ ਵਿਲੱਖਣ ਨਹੀਂ ਹੈ। ਤੁਸੀਂ ਦਾਖਾ ਹਲਕੇ 'ਚ ਕੱਲ ਮੈਨੂੰ ਉਹ ਬੜੀ ਵਧੀਆ ਲੱਗੀ ਗੱਲ ਜਿਹੜੀ ਆਪਣੇ ਕੰਗ ਸਾਹਿਬ ਨੇ ਕੀਤਾ ਹਨਾ। ਉਹਨਾਂ ਨੇ ਦੇਖੋ ਸੱਤਾਧਾਰੀ ਧਿਰ ਦਾ ਲੀਡਰ ਇਸ ਤਰ੍ਹਾਂ ਕਰੇ ਵੀ ਲੋਕਾਂ ਲਈ ਖੁੱਲੀ ਚਰਚਾ ਰੱਖੇ ਵੀ ਆ ਜਾਓ। ਹਾਲਾਂਕਿ ਸੱਤਾਧਾਰੀ ਧਿਰ ਵਾਲੇ ਤਾਂ ਕੰਨੀ ਕਤਰਾਉਂਦੇ ਹੁੰਦੇ ਆ, ਕਿਉਂਕਿ ਦੇਖੋ ਧੱਕੇਸ਼ਾਹੀ ਕਰਦੇ ਆ ਇਲੈਕਸ਼ਨ 'ਚ, ਕਿਸੇ ਦੇ ਕਾਗਜ਼ ਰੱਦ ਕਰਾ ਤੇ ਕਿਸੇ ਦਾ ਕਿਸੇ ਨਾਲ ਊਂ ਵਾਰਡ 'ਚ ਆਪਦੇ ਉਮੀਦਵਾਰ ਦੇ ਹੱਕ 'ਚ ਧੱਕੇਸ਼ਾਹੀ ਕਰਦੀ ਜਾਂ ਧੱਕੇਸ਼ਾਹੀ ਦਾ ਪ੍ਰੋਗਰਾਮ ਹੁੰਦਾ। ਇਹਨਾਂ ਦੇ ਨਾਲ ਸੱਤਾਧਾਰੀ ਧਿਰ ਵਾਲਾ ਨਹੀਂ ਕੋਈ ਮਿਲਦਾ ਹੁੰਦਾ ਗਾ।
ਬਿਲਕੁਲ।
ਮੇਰਾ ਖਿਆਲ ਆ ਦਾਖੇ ਹਲਕੇ 'ਚ ਤਾਂ ਇਦਾਂ ਦਾ ਕੋਈ ਹੈ ਵੀ ਨਹੀਂ ਵੀ ਕੋਈ ਕਿਸੇ ਦੇ ਕਾਗਜ਼ ਰੱਦ ਹੋਏ ਹੋਣ ਜਾਂ ਕਿਸੇ ਨੂੰ ਸਮੱਸਿਆ ਆਈ ਹੋਵੇ। ਔਰ ਉਹਨਾਂ ਨੇ ਖੁੱਲੀ ਬਹਿਸ ਰੱਖੀ ਵੀ ਆ ਜਾਓ ਮੇਰੇ ਨਾਲ ਬੈਠ ਕੇ ਬਹਿਸ ਕਰੋ।
ਬਿਲਕੁਲ।
ਜਾਂ ਜਿਸ ਤਰ੍ਹਾਂ ਉਹਨਾਂ ਨੇ ਦੱਸੀ, ਉਹ ਕਿੱਡੀ ਵੱਡੀ ਗੱਲ ਉਹਨਾਂ ਨੇ ਦੱਸੀ ਹੈ, ਮੈਂ ਸੁਣ ਰਿਹਾ ਸੀ ਬਈ ਨਗਰ ਕੌਂਸਲ ਤਨਖਾਹ ਦਿੰਦੀ ਆ ਜਿਹੜੇ ਹੈਗੇ ਨੇ ਨਗਰ ਨੇ ਆਪਣੀ ਪੰਚਾਇਤ ਜਿਹੜੇ ਮੁਲਾਜ਼ਮ ਨੇ, ਸਫਾਈ ਸੇਵਕ ਨੇ, ਉਹ ਕੋਈ DSP ਦੇ ਕੰਮ ਕਰੀ ਜਾਂਦਾ, ਕੋਈ DC ਦੇ ਕੰਮ ਕਰੀ ਜਾਂਦਾ। 11 ਕੇ ਕਿੰਨੇ 12 ਉਹਨਾਂ ਨੇ ਵਾਪਸ ਬੁਲਾਏ। ਇਹ ਸਾਰੇ ਸ਼ਹਿਰਾਂ 'ਚ ਹੀ ਇਹ ਹਾਲਾਤ ਨੇ।
ਬਿਲਕੁਲ। ਸਾਡਾ ਵੀ ਸਰ ਪੂਰੀ ਟੀਮ ਸਾਡੀ ਉੱਥੇ ਸੀਗੀ, ਮੈਂ ਆਪ ਉੱਥੇ ਸੀਗਾ ਤੇ ਅਸੀਂ ਵੀ ਦੇਖਿਆ ਆਮ ਲੋਕ ਉੱਥੇ ਸਨ, ਕਈ ਹੋਰ ਪੱਤਰਕਾਰ ਵੀਰ ਵੀ ਉੱਥੇ ਸਨ ਤੇ ਲੋਕਾਂ ਨੇ ਵੀ ਬੜੇ ਬੇਬਾਕੀ ਨਾਲ ਸਵਾਲ ਪੁੱਛੇ ਤੇ ਉਵੇਂ ਹੀ ਕੰਗ ਸਾਹਿਬ ਨੇ ਵੀ ਇਕੱਲੇ ਇਕੱਲੇ ਦਾ ਜਵਾਬ ਦਿੱਤਾ, ਕਿਉਂਕਿ ਸਰ ਅਜਿਹੇ ਜਿਹੜੇ ਖੁੱਲੇ ਸੱਦੇ ਨੇ ਇਹ ਬੜੇ ਘੱਟ ਹੀ ਦੇਖੇ ਜਾਂਦੇ ਨੇ, ਕਿਉਂਕਿ ਤੁਸੀਂ ਤਾਂ ਤੁਸੀਂ ਬਿਲਕੁਲ
ਤੇ ਹੁੰਦੇ ਹੀ ਨਹੀਂ ਇਹ ਇਦਾਂ ਦੇ ਸੱਦੇ ਕਿੱਥੇ ਹੁੰਦੇ ਆ। ਦੇਖੋ ਉਹਨਾਂ ਦੇਖੋ ਜਿਹੜੇ ਕੋਈ ਰਾਜਨੀਤੀ 'ਚ ਕਹਿ ਲਓ ਚੰਗੇ ਚਿਹਰੇ ਨੇ, ਜਾਂ ਜਿਹੜੇ ਕਹਿ ਲਓ ਉਲਟੀ ਗੰਗਾ ਵਹਾਉਂਦੇ ਆ, ਹੁਣ ਤਾਂ ਇਹੀ ਕਹਿ ਸਕਦੇ ਨਾ ਵੀ ਉਲਟੀ ਗੰਗਾ, ਕਿਉਂਕਿ ਵਹਿਣ ਤਾਂ ਦੂਜੇ ਪਾਸੇ ਆ, ਕਰਪਸ਼ਨ, ਰੇਤ ਮਾਫੀਆ, ਲੈਂਡ ਮਾਫੀਆ, ਜਾਂ ਬੰਦੇ ਰਾਜਨੀਤੀ ਚ ਆਉਂਦੇ ਹੀ ਲੁੱਟਮਾਰ ਕਰਨ। ਰਾਜਨੀਤੀ 'ਚ ਘਰ ਭਰਨ ਲਈ ਆਉਂਦੇ ਆ, ਨਿੱਜ ਲਈ ਆਉਂਦੇ ਆ, ਸਵਾਰਥ ਲਈ ਆਉਂਦੇ, ਲੋਕਾਂ ਦੀ ਸੇਵਾ ਦਾ ਤਾਂ ਇੱਕ ਬੋਰਡ ਹੀ ਲਾਉਂਦੇ ਆ, ਅੰਦਰ ਤਾਂ ਸਾਰਾ ਕੁਝ ਉਹੀ ਹੁੰਦਾ।
ਵਾਕਈ।
ਪਰ ਮੈਨੂੰ ਲੱਗਦਾ ਵੀ ਜ਼ਰੂਰ ਇਹ ਦੇਖੋ, ਇਹ ਗੱਲ ਜਿਹੜੀ ਇਹ ਮੇਰੀ ਕਈ ਜਿਹੜੇ ਉੱਥੇ ਦੇਖੋ ਦਾਖਾ ਹਲਕਾ ਪਹਿਲਾਂ ਤੋਂ ਹੀ ਨਾ ਲੱਗਣੇ, ਇੱਥੋਂ ਦਾ ਸਿਸਟਮ ਅਲੱਗ ਰਿਹਾ। ਇੱਥੇ ਮਤਲਬ ਇਸ ਹਲਕੇ ਦੇ ਲੋਕ ਵੀ ਬੜੇ ਜੁਝਾਰੂ ਨੇ ਔਰ ਇੱਥੇ ਜਿੰਨੇ ਵੀ ਪਹਿਲਾਂ ਵੀ ਨੁਮਾਇੰਦੇ ਆਏ ਆ ਨਾ, ਜਿਹੜੇ ਲੋਕਾਂ ਨੇ ਚੁਣੇ ਆ, ਉਹਨਾਂ ਨੇ ਬੜੇ ਅਲੱਗ ਐਂਗਲ ਤੋਂ ਕੰਮ ਕੀਤੇ ਆ। ਜਿਵੇਂ ਫੂਲਕਾ ਸਾਹਿਬ ਆਏ ਆ, ਮਨਪ੍ਰੀਤ ਸਿੰਘ ਇਆਲੀ ਆਇਆ, ਉਹਨਾਂ ਨੇ ਲੋਕਾਂ ਲਈ ਕੰਮ ਕੀਤੇ ਨੇ। ਪਰ ਜਿਸ ਤਰ੍ਹਾਂ ਇਹਨਾਂ ਨੇ ਮਤਲਬ ਇੱਕ ਨਵਾਂ ਕਰਤਾ, ਦੇਖੋ ਕਰਪਸ਼ਨ ਦੇ ਖਿਲਾਫ ਉਹਨਾਂ ਸਮਿਆਂ 'ਚ, ਉਹਨਾਂ ਦੇ ਸਮਿਆਂ 'ਚ ਇਹ ਗੱਲ ਹੈਗੀ ਆ ਇਆਲੀ ਦੇ ਸਮੇਂ 'ਚ, ਠੀਕ, ਉਹਨਾਂ ਨੇ ਕੰਮ ਬਹੁਤ ਕੀਤੇ ਆ, ਪਾਰਕਾਂ ਬਣਾਈਆਂ, ਬਹੁਤ ਕੁਝ ਉਹਨਾਂ ਨੇ ਕੀਤਾ, ਇਹ ਗੱਲ ਨਹੀਂ ਹੈ। ਪਰ ਇਹ ਜ਼ਰੂਰ ਆ ਕਿ ਉਸ ਸਮੇਂ ਵੀ ਇਸ ਏਰੀਏ 'ਚ ਕਈ ਮੁੱਦੇ ਵਿਵਾਦ ਵੀ ਉੱਠਦੇ ਰਹੇ। ਧੱਕੇਸ਼ਾਹੀ ਦਾ ਵਿਵਾਦ ਨਗਰ ਪੰਚਾਇਤ ਚੋਣਾਂ 'ਚ ਹੁੰਦਾ ਰਿਹਾ, ਬਣਦਾ। ਸੱਤਾਧਾਰੀ ਧਿਰ ਜੇ ਕਾਂਗਰਸ ਸੀ ਤਾਂ ਅਕਾਲੀ ਦੋਸ਼ ਲਾਉਂਦੇ ਰਹੇ ਆ, ਜੇ ਅਕਾਲੀ ਸੀ ਤਾਂ ਕਾਂਗਰਸੀ ਦੋਸ਼ ਲਾਉਂਦੇ ਰਹੇ। ਔਰ ਇਹ ਨਵੀਂ ਇਹਨਾਂ ਨੇ ਪਿਰਤ ਪਾਈ ਆ ਕੰਗ ਸਾਹਿਬ ਨੇ ਵੀ ਕੋਈ ਧੱਕੇਸ਼ਾਹੀ ਨਹੀਂ ਕਰਾਂਗੇ, ਵੋਟ ਨਾਲ ਲੋਕ ਚੁਣਨਗੇ ਆਪਣਾ ਨੁਮਾਇੰਦਾ, ਹਨਾ। ਔਰ ਵੱਡੀ ਗੱਲ ਹੈ ਕਿ ਇਹਨਾਂ ਨੇ ਕਰਪਸ਼ਨ ਦੇ ਖਿਲਾਫ ਵੀ ਜਿਹੜੀ ਨਵੀਂ ਰੇਤ ਮਾਫੀਆ ਨੂੰ ਇਹ ਆਪ ਮੇਰੇ ਖਿਆਲ ਫੜਦੇ ਰਹੇ ਆ ਜਾ ਕੇ।
ਬਿਲਕੁਲ।
ਅਧਿਕਾਰੀ ਵੀ ਇਹਨਾਂ ਨੇ ਇੱਕ ਤਾਂ ਜਗਰਾਉਂ ਲੁੱਕ ਕੇ ਬਹਿ ਗਿਆ ਸੀ ਜਾ ਕੇ BDPO, ਉਹਨੂੰ ਛੱਤਰ ਛਾਇਆ ਵੀ ਮਿਲ ਗਈ ਸੀ, ਭਾਵੇਂ ਇਹਨਾਂ ਦੀ ਸਰਕਾਰ ਦੀ ਹੋਈ ਸੀਗੀ, ਸਰਕਾਰ ਭਾਵ ਵੀ ਉਹਦੇ ਜਿਹੜੇ ਹੈਗੇ ਵਿਧਾਇਕਾ ਬੀਬੀ, ਉਹਨਾਂ ਦੀ ਛਤਰ ਛਾਇਆ ਵੀ ਸੀ, ਪਰ ਇਹਨਾਂ ਨੇ ਫੜ ਲਿਆਂਦਾ ਉੱਥੋਂ ਵੀ, ਕਿਉਂਕਿ ਉਹ ਦਾਖੇ ਹਲਕੇ 'ਚ ਕਰਕੇ ਗਿਆ ਸੀ ਕਰਪਸ਼ਨ। ਵਧੀਆ ਲੱਗਿਆ, ਮਤਲਬ ਸਾਰੇ ਲੋਕਾਂ ਨੇ ਵੀ ਉਹਦੀ ਪ੍ਰਸ਼ੰਸਾ ਕੀਤੀ।
ਬਿਲਕੁਲ ਸਰ, ਕਿਉਂਕਿ ਆਮ ਤੌਰ ਤੇ ਇਹੋ ਜਿਹੇ ਕਾਰਜਕ੍ਰਮ ਕਦੇ ਦੇਖੇ ਹੀ ਨਹੀਂ। ਤੁਸੀਂ ਵੀ ਲੰਬਾ ਸਮਾਂ ਇਸ ਫੀਲਡ ਚੋਂ ਸਿਆਸਤ ਦੇ ਨਾਲ ਵੀ ਜੁੜੇ ਹੋਏ ਹੋ, ਪੱਤਰਕਾਰੀ ਦੇ ਵਿੱਚੋਂ, ਪਰ ਇਹੋ ਜਿਹੇ ਕਾਰਜਕ੍ਰਮ ਮੈਂ ਤਾਂ ਹਲੇ ਸ਼ੁਰੂਆਤ 'ਚ ਆ, ਪਰ ਮੈਂ ਤਾਂ ਨਹੀਂ ਦੇਖੇ, ਤੁਸੀਂ ਵੀ ਮੈਂ ਖਿਆਲ ਨਹੀਂ ਦੇਖੇ ਹੋਣੇ।
ਪ੍ਰਿੰਟ ਮੀਡੀਆ 'ਚ ਮੈਂ ਕਾਫੀ ਲੰਬਾ ਸਮਾਂ ਕੰਮ ਕੀਤਾ, ਇਦਾਂ ਦੇ ਨਹੀਂ। ਜੇ ਕਿਸਾਨੀ ਸੰਘਰਸ਼ ਦੀ ਵੀ ਆਪਾਂ ਗੱਲ ਕਰ ਲਈਏ, ਦੇਖੋ ਕਿਸਾਨੀ ਸੰਘਰਸ਼ ਅੱਜ ਦੀ ਉਹ ਕਿਸਾਨੀ ਸੰਘਰਸ਼ ਨਾਲ ਵੀ ਲਗਨ ਕਾਫੀ ਵੱਡੀ ਜਿਹੜੀ ਲਾਮਬੰਦੀ ਕਹਿ ਲਓ ਪੰਜਾਬੀਆਂ ਦੀ, ਜਿਸ ਤਰ੍ਹਾਂ ਦਾ ਪਹਿਲਾਂ ਸੀਗਾ ਨਾ ਕਿਸਾਨੀ ਸੰਘਰਸ਼ ਕਹਿ ਲਈਏ ਆਪਾਂ, ਜਦੋਂ ਪਿਛਲੇ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ ਚੱਲਿਆ ਸੰਘਰਸ਼, ਜਿਸ ਤਰ੍ਹਾਂ ਪੰਜਾਬੀ ਉਦੋਂ ਲਾਮਬੰਦ ਹੋਏ ਸੀ, ਵਿਦੇਸ਼ਾਂ 'ਚ ਬੈਠੇ ਪੰਜਾਬੀ ਜਾਂ ਨਾਲ ਦੂਜੀਆਂ ਸਟੇਟਾਂ ਦੇ ਜਿਹੜੇ ਕਿਸਾਨ ਸੀ ਉਹ ਲਾਮਬੰਦ ਹੋ ਕੇ ਇੱਕ ਵੱਡੀ ਲਹਿਰ ਖੜੀ ਹੋਈ ਸੀ ਨਾ।
ਬਿਲਕੁਲ।
ਉਹ ਲਹਿਰ ਹੁਣ ਇੱਥੇ ਵੀ ਮਤਲਬ ਬਾਰਡਰਾਂ ਤੇ ਬਣਨੀ ਸ਼ੁਰੂ ਹੋ ਗਈ ਹੈ। ਔਰ ਭਾਵੇਂ ਚਲੋ ਡੱਲੇਵਾਲ ਸਾਹਿਬ ਜਿਹੜੇ ਨੇ ਉਹ ਡਟੇ ਹੋਏ ਨੇ, ਪਰ 21 ਦਿਨ ਹੋ ਗਏ ਸਰਕਾਰ ਨੂੰ, ਮਤਲਬ ਕਹਿ ਲਓ ਮੋਦੀ ਸਰਕਾਰ ਨੂੰ ਸ਼ਰਮ ਵਾਲੀ ਹੁਣ ਤਾਂ ਗੱਲ ਹੈਗੀ ਆ, ਸ਼ਰਮ ਚਾਹੀਦੀ ਹੈ ਕਿ ਲੋਕਾਂ ਦਾ ਨੁਮਾਇੰਦਾ ਹੈ।
ਉਹ ਮਤਲਬ ਕਿਸਾਨੀ ਮੁੱਦਿਆਂ ਨੂੰ ਲੈ ਕੇ ਜਿਹੜੇ ਸਰਕਾਰ ਮੰਨੀ ਹੋਈ ਨੇ, ਜਿਹੜੀਆਂ ਗੱਲਾਂ ਮੰਨੀ ਹੋਈ ਆ ਸਰਕਾਰ, ਉਹ ਕਹਿ ਰਿਹਾ ਵੀ ਦੇ ਦਿਓ ਉਹਨਾਂ ਨੂੰ। ਬੰਦਾ 21 ਦਿਨਾਂ ਤੋਂ ਭੁੱਖਾ ਅਣਭਾਣੇ ਬੈਠਾ ਤੇ ਉਹਦੀ ਗੱਲ ਸੁਣਨ ਲਈ ਹਜੇ ਤੱਕ ਕੋਈ ਤਿਆਰ ਨਹੀਂ ਹੋਇਆ। ਸਰਕਾਰ ਨੂੰ ਚਾਹੀਦਾ ਕਿ ਆ ਕੇ ਗੱਲ ਕਰੇ। ਉਲਟਾ ਤੁਸੀਂ ਅਮਿਤ ਸ਼ਾਹ ਦਾ ਬਿਆਨ ਸੁਣਿਆ ਹੋਊ, ਜਿਹਦਾ ਡੱਲੇਵਾਲ ਸਾਹਿਬ ਨੇ ਵਿਰੋਧ ਵੀ ਕੀਤਾ। ਲਿੱਪਾ ਪੋਚੀ ਜ਼ਰੂਰ ਕਰ ਰਹੇ ਆ, ਪਰ ਅਸਲ ਜਿਹੜੀ ਮੁੱਦਿਆਂ ਤੇ ਸਰਕਾਰ ਆ ਕੇ ਜਿਹੜੀ ਕਿਸਾਨ ਮੰਗ ਕਰਦੇ ਪਏ ਆ, ਉੱਥੇ ਅਜੇ ਤੱਕ ਨਹੀਂ ਸਰਕਾਰ ਆਈਗੀ। ਔਰ ਨਵੀਂ ਜਿਹੜੀਆਂ ਹੋਰ ਜਥੇਬੰਦੀਆਂ ਨੇ ਜਾਂ ਲੋਕ ਹੁਣ ਲਾਮਬੰਦ ਹੋ ਰਹੇ ਆ, ਔਰ ਵੱਡੀ ਤੁਸੀਂ ਸੁਣਿਆ ਕਿ ਕਈ ਗਾਇਕ ਜਿਹੜੇ ਲੋਕ ਪੱਖੀ ਆਗੂ ਨੇ, ਪ੍ਰੋ ਪੀਪਲ ਜਿਹੜੇ ਆਗੂ ਹੈਗੇ ਨੇ, ਉਹ ਪਹੁੰਚ ਰਹੇ ਨੇ ਉੱਥੇ, ਲਾਮਬੰਦ ਹੋ ਰਹੀ ਹੈ ਲਾਮਬੰਦੀ ਔਰ ਵੱਡਾ ਸੰਘਰਸ਼ ਆਉਣ ਵਾਲੇ ਦਿਨਾਂ 'ਚ ਵੱਡੀ ਲਹਿਰ ਖੜੀ ਹੋ ਜਾਣੀ ਹੈ।
ਜੀ ਜੀ, ਕਈ ਗਾਇਕ ਪਹੁੰਚੇ।
ਸਰਕਾਰ ਨੂੰ ਚਾਹੀਦਾ, ਦੇਖੋ ਜੇ ਇਹ ਜਿਹੇ ਨੁਮਾਇੰਦੇ ਵੀ, ਡੱਲੇਵਾਲ ਸਾਹਿਬ ਦਾ ਸਾਰਾ ਜੀਵਨ ਹੀ ਕਹਿ ਲਓ ਕਿਸਾਨੀ ਮੁੱਦਿਆਂ ਜਾਂ ਉਹ ਤੇ ਹੈਗਾ, ਪਰ ਜੇ ਇਹ ਜਿਹੇ ਲੀਡਰ ਕਿਸਾਨੀ ਮੰਗਾਂ ਦੀ ਖਾਤਰ ਆਪਾ ਲਾ ਜਾਣ, ਇਹ ਸਰਕਾਰਾਂ ਦੇ ਮੱਥੇ ਤੇ ਕਲੰਕ ਨਹੀਂ ਹੋਊਗਾ?
ਬਿਲਕੁਲ।
ਹਨਾ, ਇਸ ਤੋਂ ਪਹਿਲਾਂ ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ। ਦੇਖੋ ਉਹਨਾਂ ਦੀ ਸਿਹਤ ਜਿਹੜੀ ਆ ਹਰ ਰੋਜ਼ ਡਿੱਗ ਰਹੀ ਹੈ, ਔਰ ਡਾਕਟਰਾਂ ਦੀਆਂ ਟੀਮਾਂ ਨੇ ਹੁਣ ਤਾਂ ਉਹਨਾਂ ਨੂੰ ਇਨਫੈਕਸ਼ਨ ਤੋਂ ਵੀ ਜਿਹੜੀ ਲੇਟੈਸਟ ਆ ਇਨਫੈਕਸ਼ਨ ਕਰਕੇ ਵੀ ਉਹਨਾਂ ਨੂੰ ਮਤਲਬ ਉਹ ਬਣਾਤੀ ਹੈ ਉਹਨਾਂ ਦੀ ਵੀ ਦੂਰੀ ਬਣਾ ਕੇ ਰੱਖੋ, ਜਾਂ ਦੂਰੀ ਤੋਂ ਬਾਅਦ ਹੁਣ ਇਹ ਵੀ ਰੱਖਿਆ ਕਿ ਉਹਨਾਂ ਨੂੰ ਅਲੱਗ ਵੱਖਰਾ ਰੱਖਿਆ ਜਾਵੇ, ਕਿਉਂਕਿ ਸਿਹਤ ਇੰਨੇ ਦਿਨ ਹੋ ਗਏ, ਲੰਬਾ ਚੱਲ ਗਿਆ ਮਰਨ ਵਰਤ, ਭੁੱਖ ਹੜਤਾਲ। ਇੱਥੇ ਸਰਕਾਰ ਦੇ ਹਜੇ ਵੀ ਨਹੀਂ ਕੰਨ ਖੁੱਲੇ, ਕੰਨ ਖੋਲ੍ਹਣੇ ਚਾਹੀਦੇ ਸਰਕਾਰ ਨੂੰ। ਜੀ
ਸਰ, ਇਹਦੇ ਨਾਲ ਜੇ ਆਪਾਂ ਗੱਲ ਕਰੀਏ ਲਾਰੈਂਸ ਬਿਸ਼ਨੋਈ ਮਾਮਲੇ 'ਚ ਨਵੀਂ ਜਾਣਕਾਰੀ ਕੀ ਹੈ?
ਨਵੀਆਂ ਜਾਣਕਾਰੀਆਂ ਤਾਂ ਲਗਨ ਜੀ ਤੁਸੀਂ ਦੇਖੋ, ਇਹ ਵੀ ਇੱਕ ਨਾ ਮਤਲਬ ਲਾਰੈਂਸ ਬਿਸ਼ਨੋਈ ਦੀ ਖਰੜ 'ਚ ਜਿਹੜੀ ਹੋਈ ਸੀ ਇੰਟਰਵਿਊ, ਉਹ 'ਚੋਂ ਕਿਸ ਤਰ੍ਹਾਂ ਬੋਲ ਰਿਹਾ ਸੀ, ਖੁਲਾਸੇ ਕਰ ਰਿਹਾ ਸੀ, ਕਿਸ ਤਰ੍ਹਾਂ ਸਾਰਾ ਉਹਨੇ ਦੱਸਿਆ ਕਿ ਸਿੱਧੂ ਮੂਸੇਵਾਲੇ ਦਾ ਕਤਲ ਉਹਨਾਂ ਨੇ ਕਿਵੇਂ ਕੀਤਾ, ਕਿਵੇਂ ਸਾਰੀ ਉਹਨੇ ਕਹਾਣੀ ਦਾ ਖੁਲਾਸਾ ਕੀਤਾ ਸੀ। ਪਰ ਇਹ ਸ਼ਰਮਨਾਕ ਗੱਲ ਹੈ ਕਿ ਉਹ ਮਤਲਬ ਪੁਲਿਸ ਦੀ ਉਹ 'ਚ ਕਸਟਡੀ ਸਾਰਾ ਕੁਝ ਕਰ ਰਿਹਾ ਸੀ।
ਜੀ।
ਔਰ ਹਾਲਾਂਕਿ ਹੁਣ ਦੇਖੋ ਕੋਰਟ ਜੇ ਅਦਾਲਤ ਨਾ ਇਸ ਮਾਮਲੇ 'ਚੋਂ ਲੈਂਦੀ, ਸਟੈਂਡ ਨਾ ਲੈਂਦੀ, ਪੰਜਾਬ ਐਂਡ ਹਰਿਆਣਾ ਕੋਈ ਹਾਈ ਕੋਰਟ ਵਿੱਚ ਮਾਮਲੇ 'ਚ ਸਟੈਂਡ ਨਾ ਲੈਂਦੀ, ਇੱਥੋਂ ਤੱਕ ਕਿ ਡੀਜੀਪੀ ਗੌਰਵ ਜਾਦਵ ਨੇ ਵੀ ਇਹ ਤੇ ਪੋਚਾ ਫੇਰਤਾ ਸੀ। ਹੁਣ ਅਦਾਲਤ ਨੇ ਜ਼ਰੂਰ ਉਹਨਾਂ ਨੂੰ ਕਟਹਿਰੇ 'ਚ ਖੜਾ ਕੀਤਾ, ਮਤਲਬ ਉਹਨਾਂ ਨੇ ਸਾਫ਼ ਕਹਿਤਾ ਸੀ ਵੀ ਇੱਥੇ ਨਹੀਂ ਹੋਈ, ਇਹ ਰਾਜਸਥਾਨ 'ਚ ਹੋਈ ਹੈ ਇੰਟਰਵਿਊ।
ਜੀ।
ਪਰ ਅਦਾਲਤ ਨੇ ਬੜਾ ਬਰੀਕੀ ਨਾਲ ਇਹਨੂੰ ਕਹਿ ਲਓ ਜਿਹੜੀ ਇਹ ਸੈੱਟ ਬਣੀ, ਸੈੱਟ ਨੇ ਰਿਪੋਰਟ ਦਿੱਤੀ। ਅਦਾਲਤ ਸਖਤ ਹੈ, ਹਜੇ ਵੀ ਸਖਤ ਹੈ, ਭਾਵੇਂ ਡੀਐਸਪੀ ਗੁਰਸ਼ੇਰ ਸਿੰਘ ਉਹ ਜਿਹੜਾ ਹੈਗਾ ਉਹਨੂੰ ਮੁਅੱਤਲ ਕਰਨ ਤੋਂ ਬਾਅਦ ਬਰਖਾਸਤ ਕਰ ਦਿੱਤਾ ਗਿਆ, ਪਰ ਇਸ ਮਾਮਲੇ 'ਚ ਪਹਿਲਾਂ 6 ਅਧਿਕਾਰੀਆਂ ਨੂੰ ਸਸਪੈਂਡ ਕੀਤਾ ਗਿਆ ਸੀ।
ਜੀ।
ਹੁਣ ਅਦਾਲਤ ਨੇ ਇਹ ਵੀ ਕਿਹਾ ਕਿ ਉਸ ਸਮੇਂ ਦੇ ਐਸਐਸਪੀ ਦਾ ਦੱਸੋ ਵੀ ਐਸਐਸਪੀ ਜਿਹੜਾ ਸੀ ਉਸ ਸਮੇਂ ਦਾ, ਉਹਦੇ ਖਿਲਾਫ ਉਹਨੂੰ ਮੁਅੱਤਲ ਕਿਉਂ ਨਹੀਂ ਕੀਤਾ ਗਿਆ।
ਹੂੰ।
ਮਤਲਬ ਉੱਚ ਅਧਿਕਾਰੀ ਦੀ ਵੀ ਡਿਊਟੀ ਤਾਂ ਬਣਦੀ ਹੈ ਨਾ, ਜਿਹਦੇ ਅੰਡਰ ਜ਼ਿਲ੍ਹਾ, ਆਖਰ ਜ਼ਿਲ੍ਹੇ ਦੇ ਅਧਿਕਾਰੀ ਤੋਂ ਮਤਲਬ ਬਿਨਾਂ ਇਹ ਥੋੜ੍ਹੀ ਹੋ ਗਿਆ ਹੋਊਗਾ। ਅਦਾਲਤ ਨੇ ਪੁੱਛਿਆ, ਭਾਵੇਂ ਜਿਹੜਾ ਸਰਕਾਰੀ ਵਕੀਲ ਆ ਉਹਨੇ ਕਿਹਾ ਜੀ ਉਹਨਾਂ ਦਾ ਇਸ ਮਤਲਬ ਇੰਟਰਵਿਊ ਨਾਲ ਉਹ ਨਹੀਂ ਬਣਿਆ, ਕੋਈ ਲਿੰਕ ਨਹੀਂ ਸਾਬਤ ਹੋਇਆਗਾ, ਇਹ ਕਿਹਾ, ਪਰ ਉਹ ਮਤਲਬ ਉਹਦੇ ਖਿਲਾਫ ਵੀ ਅਦਾਲਤ ਨੇ ਸਟੈਂਡ ਅਜੇ ਲਿਆ ਹੋਇਆ। ਅਜੇ ਵੀ ਅਦਾਲਤ ਨੇ ਛੱਡੇ ਨਹੀਂ ਗੇ, ਕਈ ਪੱਖਾਂ ਤੇ ਹਜੇ ਵੀ ਬਰੀਕੀ ਨਾਲ ਹੋਰ ਜਾਂਚ ਵੱਧ ਰਹੀ ਹੈ ਇਸ ਮਾਮਲੇ 'ਚ ਅੱਗੇ।
ਬਿਲਕੁਲ ਸਰ, ਅੱਗੇ ਜੇ ਆਪਾਂ ਗੱਲ ਕਰੀਏ ਵੀ ਨਗਰ ਨਿਗਮ, ਨਗਰ ਕੌਂਸਲ ਦੀ ਚੋਣਾਂ ਨੂੰ ਲੈ ਕੇ ਪ੍ਰਤਾਪ ਬਾਜਵਾ ਦੀ ਪੰਜਾਬ ਸਰਕਾਰ ਤੇ ਨਿਸ਼ਾਨਾ ਸਾਧਦੇ ਨਜ਼ਰ ਆਏ ਨੇ।
ਦੇਖੋ ਲਗਨ, ਨਿਸ਼ਾਨਾ ਤਾਂ ਵਿਰੋਧੀ ਧਿਰਾਂ ਸੱਤਾਧਾਰੀ ਧਿਰ ਤੇ ਸਾਧਦੀਆਂ ਹੀ ਹੁੰਦੀਆਂ, ਔਰ ਜੇ ਕਹਿ ਲਈਏ ਬਾਜਵਾ ਸਾਹਿਬ ਜਾਂ ਇਹਨਾਂ ਦੀ ਕਾਂਗਰਸ ਸਰਕਾਰ ਨੇ ਬਥੇਰੀਆਂ ਧੱਕੇਸ਼ਾਹੀਆਂ ਕੀਤੀਆਂ। ਜਦੋਂ ਚੋਣਾਂ ਹੁੰਦੀਆਂ, ਨਗਰ ਕੌਂਸਲ ਚੋਣਾਂ ਜਾਂ ਨਗਰ ਨਿਗਮ ਹੁੰਦੀਆਂ, ਇਹ ਪੰਚਾਇਤ ਸਮਿਤੀ ਹੁੰਦੀਆਂ, ਇਹਨਾਂ ਚੋਣਾਂ 'ਚ ਧੱਕੇਸ਼ਾਹੀਆਂ ਤਾਂ ਸੱਤਾਧਾਰੀ ਧਿਰਾਂ ਕਰਦੀਆਂ ਹੀ ਨੇ। ਨਾ ਇਹ 'ਚ ਅਕਾਲੀ ਕਹਿ ਲਓ ਸਾਫ਼ ਨੇ, ਨਾ ਕਾਂਗਰਸੀ ਸਾਫ਼ ਨੇ, ਸਭ ਨੇ ਕੀਤੀਆਂ ਧੱਕੇਸ਼ਾਹੀਆਂ। ਔਰ ਇਸੇ ਰਾਹ ਤੇ ਹੁਣ ਆਮ ਆਦਮੀ ਪਾਰਟੀ ਵੀ ਚੱਲ ਪਈ ਹੈ, ਜੇ ਉਹਨਾਂ ਨੇ ਵੀ ਕੀਤੀ ਹੈ। ਔਰ ਇਹ 'ਚ ਸਰਦਾਰ ਪ੍ਰਤਾਪ ਸਿੰਘ ਬਾਜਵਾ ਨੇ ਇੱਕ ਚੋਣ ਕਮਿਸ਼ਨ ਨੂੰ ਮਿਲ ਕੇ ਦਿੱਤਾ ਮੰਗ ਪੱਤਰ ਕਿ ਜਿਹੜੀ ਧੱਕੇਸ਼ਾਹੀ ਆ ਉਹ ਧੱਕੇਸ਼ਾਹੀਆਂ ਜਿਹੜੀਆਂ ਧਾਂਦਲੀਆਂ ਹੋਈਆਂ ਨੇ ਉਹਨਾਂ ਦੀ ਜਾਂਚ ਹੋਵੇ ਜਾਂ ਕਾਰਵਾਈ ਹੋਵੇ। ਤੇ ਉਹਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਜਿੱਥੇ ਜਿੱਥੇ ਹੁਣ ਵੀ ਚੋਣਾਂ ਹੋਣੀਆਂ ਨੇ ਉੱਥੇ ਵੋਟਰਾਂ ਨੂੰ ਜਿਹੜਾ ਨਿਰਪੱਖ ਚੋਣ ਕਰਨ ਦਾ, ਨਾਗਰਿਕ ਨੂੰ ਉਹਨਾਂ ਦੀ ਵੋਟ ਦਾ ਅਧਿਕਾਰ ਦਿੱਤਾ ਜਾਵੇ। ਔਰ ਇਹ ਬਣਦਾ ਵੀ ਹੈ ਲਗਨ ਜੀ, ਦੇਖੋ ਡੈਮੋਕ੍ਰੇਸੀ ਦਾ ਜਿਹੜਾ ਕਹਿ ਲਓ ਜੜ ਇਹੀ ਹੈਗੀਆਂ ਨੇ ਪੰਚਾਇਤਾਂ ਦੀਆਂ, ਪੰਚਾਇਤ ਨੇ, ਬਲਾਕ ਸਮਿਤੀਆਂ ਨੇ ਔਰ ਨਗਰ ਪੰਚਾਇਤਾਂ ਨੇ, ਨਗਰ ਕੌਂਸਲਾਂ ਨੇ, ਇਹ ਇਹਨਾਂ ਨਾਲ ਲੋਕਾਂ ਦਾ ਸਿੱਧਾ ਰਾਬਤਾ ਹੈ, ਨੁਮਾਇੰਦਿਆਂ ਨਾਲ ਸਿੱਧਾ ਰਾਬਤਾ, ਲੋਕਾਂ ਦਾ ਇੰਟਰਸਟ ਹੁੰਦਾ ਇਹਨਾਂ ਚੋਣਾਂ 'ਚ।
ਜੀ,
ਸਭ ਤੋਂ ਵੱਧ VOTING ਇਹਨਾਂ ਚੋਣਾਂ 'ਚ ਹੁੰਦੀ ਹੈ, ਜਿਹੜੀ ਪ੍ਰਤੀਸ਼ਤਤਾ ਵੱਧਦੀ ਹੈ ਨਾ ਇਹਨਾਂ ਚੋਣਾਂ 'ਚ ਵੱਧਦੀ ਹੈ। ਔਰ ਇਹ ਇਹਨਾਂ ਚੋਂ ਇਹ ਨਿਰਪੱਖ ਚੋਣਾਂ ਹੋਣੀਆਂ ਚਾਹੀਦੀਆਂ, ਕਿਸੇ ਦਬਾਅ ਤੋਂ ਜਾਂ ਕਿਸੇ ਡਰ ਤੋਂ, ਭੈ ਤੋਂ ਮੁਕਤ ਹੋ ਕੇ ਚੋਣਾਂ ਹੋਣੀਆਂ ਚਾਹੀਦੀਆਂ। ਪਰ ਇਹਨਾਂ ਚੋਣਾਂ 'ਚ ਬਹੁਤ ਸਾਰੀਆਂ ਮਤਲਬ ਕਹਿ ਲਓ ਧੱਕੇਸ਼ਾਹੀਆਂ ਹੋ ਜਾਂਦੀਆਂ, ਇੱਥੋਂ ਤੱਕ ਕਿ ਕਈ ਤਾਂ ਸਿੱਧੇ ਮਤਲਬ ਉਮੀਦਵਾਰ ਹੁੰਦੇ ਹਾਰੇ ਹੋਇਆਂ ਨੂੰ ਵੀ ਜੇਤੂ ਕਰਾਰ ਦੇ ਦਿੱਤਾ ਜਾਂਦਾ ਸਿੱਧਾ ਹੀ
ਜੀ।
ਮਤਲਬ ਜਦੋਂ ਪਹਿਲਾਂ ਆਪਣੇ ਪੇਪਰ ਬੈਲਟ ਪੇਪਰਾਂ ਤੇ ਪੈਂਦੀਆਂ ਸੀ ਵੋਟਾਂ, ਤਾਂ ਇੱਥੋਂ ਤੱਕ ਕਈ ਮਤਲਬ ਜਦੋਂ ਬੈਲਟ ਪੇਪਰ ਲਿਆ ਕੇ ਅੰਦਰ ਆ ਜਾਂਦੇ ਸੀ ਤਾਂ ਉੱਥੇ ਵੀ ਬਦਲ ਦਿੱਤੇ ਜਾਂਦੇ ਸੀ, ਬਹੁਤ ਕੁਝ ਹੋ ਜਾਂਦਾ ਸੀ ਤੇ ਹੁਣ ਵੀ VOTING ਜਿਹੜੀਆਂ ਮਸ਼ੀਨਾਂ ਨੇ ਉਹ ਵੀ ਕਟਹਿਰੇ 'ਚ ਹੀ ਆ, ਉੱਤੇ ਵੀ ਜਿਹੜੀਆਂ ਵਿਰੋਧੀ ਧਿਰਾਂ ਤਾਂ ਦੋਸ਼ ਲਾਉਂਦੀਆਂ ਨੇ ਵੀ ਸੱਤਾਧਾਰੀ ਧਿਰ ਜਾਂ ਮੋਦੀ ਸਰਕਾਰ ਵੀ VOTING ਮਸ਼ੀਨਾਂ ਨੂੰ ਵੀ ਆਪਣੇ ਢੰਗ ਨਾਲ ਚਲਾਉਂਦੀ ਆ।
ਜੀ।
ਇਹ ਚਰਚਾ ਤਾਂ ਹੋ ਹੀ ਰਹੀ ਹੈ। ਪਰ ਚਲੋ ਖੈਰ ਇਹਨਾਂ ਚੋਣਾਂ 'ਚ VOTING ਮਸ਼ੀਨਾਂ ਦੀ ਤਾਂ ਘੱਟ ਆ, ਸਰਕਾਰ ਦੀ ਜਾਂ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਨਾਲ ਇਹ ਚੋਣਾਂ ਜਿਹੜੀਆਂ ਨੇ ਜਿੱਤੀਆਂ ਜਾਂਦੀਆਂ ਨੇ, ਪਰ ਨਹੀਂ ਹੋਣਾ ਚਾਹੀਦਾ ਇੱਦਾਂ ਦਾ। ਲੋਕਾਂ ਨੂੰ ਅਧਿਕਾਰ ਹੋਣਾ ਚਾਹੀਦਾ ਆਪਣੇ ਨੁਮਾਇੰਦੇ ਚੁਣਨ ਦਾ, ਔਰ ਨੁਮਾਇੰਦਿਆਂ ਨੂੰ ਵੀ ਚਾਹੀਦਾ ਜਿਨ੍ਹਾਂ ਨੂੰ ਲੋਕ ਚੁਣਦੇ ਆ ਵੀ ਉਹ ਵੀ ਲੋਕਾਂ ਪ੍ਰਤੀ ਜਵਾਬਦੇਹ ਹੋਣ, ਆਪਦੇ ਵਾਰਡ ਦਾ ਵਿਕਾਸ ਕਰਨ, ਆਪਦੇ ਵਾਰਡ ਨੂੰ ਅੱਗੇ ਵਧਾਉਣ, ਔਰ ਇਹ ਚੋਣਾਂ ਨਿਰਪੱਖ ਤੇ ਉਹਦੇ ਨਾਲ ਹੋਣੀਆਂ ਚਾਹੀਦੀਆਂ। ਜੀ ਜੀ।
ਤਾਂ ਬਿਲਕੁਲ ਬਹੁਤ ਬਹੁਤ ਧੰਨਵਾਦ ਸਰ ਤੁਹਾਡਾ, ਤੁਸੀਂ ਅੱਜ ਚਰਚਾ ਲਈ ਜੁੜੇ। ਕੱਲ੍ਹ ਦੁਬਾਰਾ ਫੇਰ ਤੁਹਾਡੇ ਨਾਲ ਕਿਸੇ ਹੋਰ ਅਹਿਮ ਮੁੱਦਿਆਂ ਤੇ, ਕਿਸੇ ਹੋਰ ਨਵੀਂ ਜਾਣਕਾਰੀਆਂ ਤੇ ਦੁਬਾਰਾ ਚਰਚਾ ਕਰਾਂਗੇ।
ਧੰਨਵਾਦ ਲਗਨ ਜੀ, ਧੰਨਵਾਦ।
ਦਰਸ਼ਕਾਂ ਨੂੰ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਚਰਚਾ 'ਚ ਸਾਡੇ ਨਾਲ ਜੁੜੇ ਰਹੇ ਅਖੀਰ ਤੱਕ। ਬਹੁਤ ਬਹੁਤ ਧੰਨਵਾਦ। Vasda Punjab ਨਾਲ ਇੱਦਾਂ ਹੀ ਹਮੇਸ਼ਾ ਜੁੜੇ ਰਹੋ।